ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲਓ ਤਾਂ ਕਿ ਸਾਡਾ ਹੌਸਲਾ ਵਧਦਾ ਰਹੇ। ਕਹਾਣੀ ਬੋਲਦੇ ਸਮੇਂ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ, ਕਿਰਪਾ ਕਰਕੇ ਇਗਨੋਰ ਕਰਿਓ। ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਹੋਰ ਇੰਪਰੂਵ ਕਰਨ ਦੀ। ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਮੇਰੀਆਂ ਕਹਾਣੀਆਂ ਤੁਹਾਨੂੰ ਪਸੰਦ ਆ ਰਹੀਆਂ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਆਪਣੀ ਅੱਜ ਵਾਲੀ ਵੀਡੀਓ ਤੇ ਦੋ ਕਮੈਂਟ ਆਏ ਨੇ ਜਿਹੜੇ, ਉਹਨਾਂ ਦੇ ਨਾਮ ਨੇ ਚਰਨਜੀਤ ਸਿੰਘ, ਇਹਨਾਂ ਨੇ ਕਮੈਂਟ ਕੀਤਾ ਗੁੱਡ 100% ਸਹੀ। ਤੇ ਇੱਕ ਹੋਰ ਕਮੈਂਟ ਆਇਆ, ਉਹ ਕਮੈਂਟ ਆਇਆ ਪ੍ਰਭਜੋਤ ਕੌਰ ਜੀ ਦਾ, ਬਹੁਤ ਵਧੀਆ ਲੱਗੀ, ਇੱਜ਼ਤ ਬਹੁਤ ਵੱਡਾ ਸਰਮਾਇਆ ਏ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਕਮੈਂਟ ਕਰਨ ਲਈ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਇੱਕ ਮਜ਼ਦੂਰ ਪਰਿਵਾਰ ਦੀ ਲੜਕੀ ਤੇ ਆਧਾਰਿਤ ਕਹਾਣੀ ਆ। ਕਿਸੇ ਸੜਕ ਨੂੰ ਬਣਾਉਣ ਦਾ ਕੰਮ ਚੱਲ ਰਿਹਾ ਹੁੰਦਾ, ਉਹਦੇ ਵਿੱਚ ਕਈ ਮਜ਼ਦੂਰ ਪਰਿਵਾਰ ਕੰਮ ਕਰ ਰਹੇ ਨੇ। ਜਦੋਂ ਮਜ਼ਦੂਰੀ ਦਾ ਕੰਮ ਚੱਲਦਾ ਤਾਂ ਉਹ ਜਿਹੜੇ ਮਜ਼ਦੂਰ ਹੁੰਦੇ ਆ ਸਾਰਾ ਸਾਰਾ ਦਿਨ ਕੰਮ ਕਰਦੇ ਆ, ਉਹਨਾਂ ਦੇ ਬੱਚੇ ਵੀ ਉਹਨਾਂ ਦੇ ਨਾਲ ਕੰਮ ਕਰਦੇ ਆ। ਇੱਕ ਮਜ਼ਦੂਰ ਪਰਿਵਾਰ ਜਿਨ੍ਹਾਂ ਦੀ 17 ਸਾਲ ਦੀ ਕੁੜੀ ਜਿਹਦਾ ਨਾਮ ਰੀਆ ਹੁੰਦਾ, ਉਹ ਆਪਣੇ ਮਾਂ-ਬਾਪ ਨਾਲ ਉੱਥੇ ਦਿਹਾੜੀ ਕਰਦੀ ਆ। ਉਸ ਸੜਕ ਨੂੰ ਬਣਾਉਣ ਦਾ ਜਿਹਨੇ ਠੇਕਾ ਲਿਆ ਹੁੰਦਾ, ਠੇਕੇਦਾਰ ਤਿੰਨ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਦਿਨ ਇੱਕ ਠੇਕੇਦਾਰ ਆਉਂਦਾ ਨਿਗਰਾਨੀ ਕਰਨ ਵਾਸਤੇ। ਉਹ ਆਉਂਦੇ ਆ ਹਨਾ ਇੰਸਟਰਕਸ਼ਨ ਦੇਣ ਵਾਸਤੇ ਵੀ ਇਹ ਕੰਮ ਐਂ ਕਰਨਾ। ਤਾਂ ਜਿਹੜਾ ਉਹ ਠੇਕੇਦਾਰ ਹੁੰਦਾ ਉਹਦਾ ਨਾਂ ਚਰਨ ਹੁੰਦਾ। ਉਹਦੀ ਨਿਗਾਹ ਉਸ 17 ਸਾਲਾ ਲੜਕੀ ਰੀਆ ਤੇ ਪੈ ਜਾਂਦੀ ਆ। ਜਦੋਂ ਉਹਨੂੰ ਵੇਖਦਾ, ਉਹ ਵੇਖਦਾ ਵੀ ਕਿੰਨੀ ਸੋਹਣੀ ਕੁੜੀ ਆ, ਵੀ ਕਿੰਨੀ ਧੁੱਪ ਦੇ ਵਿੱਚ ਕੰਮ ਕਰ ਰਹੀ ਆ, ਤੇ ਉਹ ਨਾ ਉਹ ਤੇ ਮਾੜੀ ਨਿਗਾਹ ਰੱਖ ਲੈਂਦਾ। ਦੂਜੇ ਦਿਨ ਉਹ ਫੇਰ ਆਉਂਦਾ। ਦੂਜੇ ਦਿਨ ਗਰਮੀ ਬਹੁਤ ਜ਼ਿਆਦਾ ਸੀ ਤੇ ਉੱਥੇ ਨਾ ਆਸੇ-ਪਾਸੇ ਇੱਕ ਛੋਟਾ ਜਿਹਾ ਸੂਆ ਜਿਹਾ ਜਾਂਦਾ ਸੀ। ਜਿਹੜੀਆਂ ਉਹ ਮਜ਼ਦੂਰ ਪਰਿਵਾਰ ਦੀਆਂ ਔਰਤਾਂ ਸੀ ਵੀ ਜਦੋਂ ਉਹਨਾਂ ਨੂੰ ਜ਼ਿਆਦਾ ਗਰਮੀ ਲੱਗੀ, ਉਹ ਉੱਥੇ ਵਿਚਾਰੀਆਂ ਨਹਾ ਆਉਂਦੀਆਂ, ਵੀ ਆਪਣੇ ਸਰੀਰ ਤੇ ਪਾਣੀ ਪਾ ਆਉਂਦੀਆਂ ਵੀ ਸਰੀਰ ਠੰਡਾ ਹੋ ਜੂ। ਤੇ ਉਹ ਨਹਾ ਕੇ ਆਈਆਂ ਤੇ ਉਧਰੋਂ ਠੇਕੇਦਾਰ ਆ ਗਿਆ। ਜਦੋਂ ਉਹ ਨਹਾ ਕੇ ਆਈਆਂ ਤੇ ਉਹ ਕੁੜੀ ਆ ਜਿਹੜੀ, ਉਹਨੂੰ ਐਂ ਲੱਗਦਾ ਹਨਾ ਵੀ ਮੇਰੇ ਸਾਰੇ ਕੱਪੜੇ ਭਿੱਜੇ ਹੋਏ ਆ, ਤੇ ਉਹ ਨਾ ਓਹਲੇ ਹੋ ਜਾਂਦੀ ਆ, ਸੰਗਦੀ ਆ ਉਹ। ਉਹਨੂੰ ਇਹ ਹੁੰਦਾ ਵੀ ਠੇਕੇਦਾਰ ਆਇਆਗਾ। ਵੈਸੇ ਵੀ ਔਰਤਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਵੀ ਕਿਹਦੀ ਨਿਗਾਹ ਕਿਵੇਂ ਆ, ਕਿਹਦੀ ਕਿਵੇਂ ਆ। ਇਸ ਲਈ ਉਹ ਆਪਣੇ ਆਪ ਨੂੰ ਲੁਕਾਉਂਦੀ ਹੋਈ ਉੱਥੋਂ ਸਾਈਡ ਤੇ ਚਲੀ ਗਈ। ਤੇ ਜਿਹੜਾ ਉਹ ਠੇਕੇਦਾਰ ਹੁੰਦਾ ਉਹ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦਾ, ਪਰ ਉਹ ਉਹਨੂੰ ਕਿਤੇ ਦਿਸੀ ਨਹੀਂ। ਸ਼ਾਮ ਨੂੰ ਉਹ ਫੇਰ ਗੇੜਾ ਮਾਰਨ ਆਉਂਦਾ। ਸ਼ਾਮ ਨੂੰ ਜਦੋਂ ਉਹ ਆਇਆ ਤੇ ਉਹ ਕੁੜੀ ਦੇ ਪਿਓ ਕੋਲ ਜਾਂਦਾ, ਰੀਆ ਦੇ ਪਿਓ ਕੋਲ। ਉਹਨੂੰ ਕਹਿੰਦਾ ਵੀ ਤੁਸੀਂ ਆਪਣੀ ਫੁੱਲਾਂ ਵਰਗੀ ਇੰਨੀ ਨਾਜ਼ੁਕ ਕੁੜੀ ਇੰਨੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਤੁਸੀਂ ਮਜ਼ਦੂਰੀ ਤੇ ਲਾ ਰੱਖੀ ਆ। ਤਾਂ ਉਹ ਕਹਿੰਦਾ ਵੀ ਦੇਖੋ ਸਾਹਿਬ, ਅਸੀਂ ਤਾਂ ਮਜ਼ਦੂਰੀ ਕਰਕੇ ਢਿੱਡ ਪਾਲਦੇ ਆਂ, ਵੀ ਜਿਹੜਾ ਕੰਮ ਅਸੀਂ ਕਰਨਾ ਉਹੀ ਸਾਡੇ ਬੱਚਿਆਂ ਨੇ ਕਰਨਾ, ਵੀ ਜੇ ਅਸੀਂ ਮਜ਼ਦੂਰੀ ਨਹੀਂ ਕਰਾਂਗੇ ਤਾਂ ਸਾਡਾ ਰੋਟੀ ਪਾਣੀ ਦਾ ਕਿਵੇਂ ਚੱਲੂਗਾ, ਵੀ ਅਸੀਂ ਆਪਦਾ ਪੇਟ ਕਿਵੇਂ ਭਰਾਂਗੇ, ਵੀ ਪੇਟ ਨੇ ਤਾਂ ਤਿੰਨ ਟਾਈਮ ਖਾਣਾ ਮੰਗਣਾ।
ਉਹ ਕਹਿੰਦਾ ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡੀ ਕੁੜੀ ਨੂੰ ਇੱਥੇ ਕਿਚਨ ਦੇ ਕੰਮ ਤੇ ਰਖਾ ਦਿੰਨਾ। ਉੱਥੇ ਨਾ ਜਦੋਂ ਕੋਈ ਵੀ ਕੰਮ ਚੱਲਦਾ, ਉੱਥੇ ਦੋ ਕਮਰੇ ਬਣਾਏ ਹੁੰਦੇ ਆ, ਇੱਕ ਕਿਚਨ ਬਣਾਈ ਹੁੰਦੀ ਆ, ਜਿਹੜੇ ਦੇਖ ਰੇਖ ਕਰਦੇ ਆ ਉਹਨਾਂ ਦਾ ਰੋਟੀ ਪਾਣੀ, ਚਾਹ ਪਾਣੀ ਬਣਾਉਣਾ ਹੁੰਦਾ, ਕਿਉਂਕਿ ਕੰਮ ਲੰਬਾ ਹੁੰਦਾ, ਕਿਸੇ ਤਰ੍ਹਾਂ ਦਾ ਠੇਕਾ ਜਿਹੜਾ ਲਿਆ ਹੁੰਦਾ, ਫਿਰ ਉੱਥੇ ਜਦੋਂ ਉਹਨਾਂ ਨੇ ਆਉਣਾ ਹੁੰਦਾ ਨਿਗਰਾਨੀ ਕਰਨ, ਤੇ ਉਹ ਆਪਣਾ ਖਾਣਾ ਪਾਣੀ ਉੱਥੇ ਹੀ ਬਣਾਉਂਦੇ ਆ। ਤਾਂ ਜਿਹੜਾ ਮਜ਼ਦੂਰ ਪਰਿਵਾਰ ਸੀ ਉਹ ਕਹਿੰਦੇ ਵੀ ਸਾਹਿਬ ਸਾਨੂੰ ਕੀ ਇਤਰਾਜ਼ ਹੋ ਸਕਦਾ, ਵੀ ਇੱਥੇ ਵੀ ਸਾਡੀ ਕੁੜੀ ਕੰਮ ਕਰਦੀ ਆ, ਉੱਥੇ ਵੀ ਕਰ ਦੂ। ਉਹ ਕਹਿੰਦਾ ਵੀ ਹਾਂ, ਇਹਨੂੰ ਮਜ਼ਦੂਰੀ ਓਨੀ ਮਿਲੂਗੀ ਜਿੰਨੀ ਇੱਥੇ ਮਿਲਦੀ ਆ, ਵੀ ਇਹ ਬਸ ਸਾਫ਼ ਸਫਾਈ ਕਰ ਦਿਆ ਕਰੇ ਸਾਡੇ ਦਫ਼ਤਰ ਦੀ, ਜਿਹੜਾ ਸਾਡਾ ਰੂਮ ਆ ਉਹਦੀ ਸਫਾਈ ਕਰ ਦਿਆ ਕਰੇ, ਸਾਡੇ ਲਈ ਚਾਹ ਪਾਣੀ ਬਣਾ ਦਿਆ ਕਰੇ, ਖਾਣਾ ਬਣਾ ਦਿਆ ਕਰੇ, ਰਸੋਈ ਵਗੈਰਾ ਸਾਫ਼ ਕਰ ਦਿਆ ਕਰੇ, ਵੀ ਜਿੰਨਾ ਟਾਈਮ ਇਹ ਕੰਮ ਚੱਲੂਗਾ ਇਹਨੂੰ ਉੱਥੇ ਕੰਮ ਤੇ ਭੇਜ ਦਿਆ ਕਰੋ। ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮਾਂ ਪਿਓ ਨੂੰ ਵੀ ਹੁੰਦਾ ਹੀ ਆ ਵੀ ਸਾਡੀ ਧੀ ਸੌਖੀ ਰਹੇ, ਵੀ ਅਸੀਂ ਤਾਂ ਗਰਮੀ 'ਚ ਮਰਦੇ ਆ, ਚੱਲ ਇਹਦੀ ਤਾਂ ਬਚਤ ਹੋ ਜੂਗੀ, ਇਹ ਤਾਂ ਨਾ ਗਰਮੀ ਮਰੂਗੀ। ਚਲੋ ਉਹ ਨਾ ਉਹਨੂੰ ਲੈ ਜਾਂਦਾ, ਉਹਨੂੰ ਕਹਿੰਦਾ ਵੀ ਰੀਆ ਚੱਲ ਮੈਂ ਤੈਨੂੰ ਦਿਖਾਵਾਂ ਵੀ ਤੂੰ ਕੀ ਕੀ ਕੰਮ ਕਰਨਾ। ਉਹ ਉਹਦੇ ਨਾਲ ਚਲੀ ਜਾਂਦੀ ਆ। ਜਦੋਂ ਉਹ ਰਸੋਈ 'ਚ ਜਾ ਕੇ ਕੰਮ ਕਰਦੀ ਆ, ਉਹਨੂੰ ਦੱਸਦਾ ਵੀ ਤੂੰ ਏਦਾਂ ਰੋਟੀ ਪਾਣੀ ਬਣਾਉਣਾ। ਉਹ ਕਹਿੰਦੀ ਠੀਕ ਹੈ ਸਾਹਿਬ, ਮੈਂ ਕਰ ਲੂੰ। ਜਦੋਂ ਉਹ ਉੱਥੇ ਨਾ ਕੰਮ ਕਰਦੀ ਆ ਤਾਂ ਉਹ ਉਹਦੇ ਵੱਲ ਮਾੜੀ ਨਿਗਾਹ ਨਾਲ ਵੇਖਦਾ ਰਹਿੰਦਾ। ਜਿਹੜੀ ਕੁੜੀ ਹੁੰਦੀ ਆ ਉਹ ਵਿਚਾਰੀ ਥੋੜਾ ਡਰਦੀ ਵੀ ਆ, ਘਬਰਾਉਂਦੀ ਵੀ ਆ ਤੇ ਉਹ ਸ਼ਰਮ ਵੀ ਮੰਨਦੀ ਆ। ਭਾਵੇਂ ਉਹ ਮਜ਼ਦੂਰ ਪਰਿਵਾਰ ਸੀ, ਪਰ ਫਿਰ ਵੀ ਉਹ ਇੱਜ਼ਤਦਾਰ ਕੁੜੀ ਸੀ। ਉਹ ਕਹਿੰਦੀ ਵੀ ਸਾਹਿਬ ਤੁਸੀਂ ਚਲੇ ਜਾਓ, ਵੀ ਕੰਮ ਮੈਂ ਆਪੇ ਕਰ ਦੂੰ। ਉਹ ਕਹਿੰਦਾ ਵੀ ਮੈਂ ਤਾਂ ਇੱਥੇ ਹੀ ਬੈਠਣਾ, ਵੀ ਮੈਂ ਕਿੱਥੇ ਜਾਣਾ, ਉਧਰ ਮੈਂ ਨਿਗਾਹ ਮਾਰ ਆਇਆ, ਵੀ ਤੂੰ ਕੰਮ ਕਰ ਲੈ ਕੋਈ ਨਾ। ਤੇ ਉਹਦੇ ਪਿੱਛੇ ਆ ਜਾਂਦਾ ਰਸੋਈ 'ਚ, ਉਹਨੂੰ ਕਹਿੰਦਾ ਵੀ ਕਿਵੇਂ ਚਾਹ ਬਣਾਉਣੀ ਆ, ਇੰਨੀ ਚਾਹ ਪੱਤੀ ਪਾਉਣੀ ਆ, ਇਸ ਬਹਾਨੇ ਵੀ ਉਹਦੇ ਪਿੱਛੇ ਪਿੱਛੇ ਫਿਰਦਾ ਰਹਿੰਦਾ। ਉਹ ਕਹਿ ਦਿੰਦੀ ਆ ਵੀ ਸਾਹਿਬ ਵੀ ਤੁਹਾਡੇ ਹੁੰਦੇ ਮੇਰੇ ਤੋਂ ਕੰਮ ਨਹੀਂ ਹੋਣਾ, ਵੀ ਮੈਂ ਆਪੇ ਕਰ ਦੂੰ। ਕਹਿੰਦਾ ਵੀ ਫਿਰ ਮੈਂ ਤੈਨੂੰ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਤੈਨੂੰ ਦੱਸ ਹੀ ਰਿਹਾ। ਉਹ ਕਹਿੰਦੀ ਉਹ ਤਾਂ ਠੀਕ ਹੈ ਸਾਹਿਬ, ਵੀ ਤੁਸੀਂ ਕਿਉਂ ਹਨਾ ਐਵੇਂ ਗਰਮੀ ਮਰਨਾ ਇੱਥੇ, ਵੀ ਚੱਲ ਮੈਂ ਤਾਂ ਕੰਮ ਕਰਨਾ ਹੀ ਆ। ਉਹ ਬਹਾਨੇ ਦੇ ਨਾਲ ਉਹਨੂੰ ਉੱਥੋਂ ਟਾਲਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਜਾਂਦਾ ਨਹੀਂ। ਚਲੋ ਜਿਵੇਂ ਕਿਵੇਂ ਕਰਕੇ ਸਾਰੀ ਡਸਟਿੰਗ ਕਰਦੀ ਆ, ਸਫਾਈ ਕਰਦੀ ਆ, ਰੋਟੀ ਪਾਣੀ ਬਣਾ ਕੇ ਵਿਹਲੀ ਹੋ ਜਾਂਦੀ ਆ। ਫਿਰ ਉਹ ਪੁੱਛਦੀ ਆ ਵੀ ਸਾਹਿਬ ਮੈਂ ਜਾਵਾਂ? ਕਹਿੰਦਾ ਨਹੀਂ, ਜਾਣਾ ਨਹੀਂ ਕਿਤੇ, ਵੀ ਇੱਧਰ ਸਾਈਡ ਤੇ ਬਾਥਰੂਮ ਬਣਿਆ ਹੋਇਆ, ਤੂੰ ਇੱਥੇ ਨਹਾ ਲਾ। ਉਹ ਕਹਿੰਦੀ ਵੀ ਸਾਹਿਬ ਮੈਂ ਇੱਥੇ ਨਹੀਂ ਨਹਾਉਣਾ, ਵੀ ਜਿੱਥੇ ਅਸੀਂ ਰਹਿੰਦੇ ਆ ਮੈਂ ਉੱਥੇ ਹੀ ਨਹਾਊਂ, ਵੀ ਮੇਰੇ ਕੱਪੜੇ ਵੀ ਉੱਥੇ ਹੀ ਪਏ ਹੈਗੇ। ਤੇ ਉਹ ਕਹਿੰਦਾ ਵੀ ਜਦੋਂ ਵੀ ਤੂੰ ਕੰਮ ਕਰਨ ਆਉਣਾ ਤਾਂ ਸਾਫ਼ ਸੁਥਰੇ ਕੱਪੜੇ ਪਾ ਕੇ ਤੇ ਨਹਾ ਧੋ ਕੇ ਆਉਣਾ। ਕਹਿੰਦੀ ਠੀਕ ਹੈ ਸਾਹਿਬ। ਉਹ ਇੰਨਾ ਕਹਿ ਕੇ ਚਲੀ ਜਾਂਦੀ ਆ। ਜਦੋਂ ਚਲੀ ਜਾਂਦੀ ਆ ਤਾਂ ਜਿਹੜਾ ਉਹ ਚਰਨ ਠੇਕੇਦਾਰ ਹੁੰਦਾ, ਉਹਦਾ ਨਾ ਮਤਲਬ ਗਲਤ ਸੋਚਦਾ ਉਹਦੇ ਬਾਰੇ। ਉਹ ਸੋਚਦਾ ਵੀ ਇਸ ਕੁੜੀ ਨੂੰ ਮੈਂ ਕਿਵੇਂ ਹਥਿਆਵਾਂ। ਅਗਲੇ ਦਿਨ ਉਹ ਫੇਰ ਕੰਮ ਤੇ ਆਉਂਦੀ ਆ, ਉਹ ਫੇਰ ਉਹਦੇ ਪਿੱਛੇ ਪਿੱਛੇ ਫਿਰਦਾ ਰਹਿੰਦਾ। ਤੇ ਉਹ ਕਹਿੰਦੀ ਵੀ ਸਾਹਿਬ ਮੈਂ ਆਪੇ ਕੰਮ ਕਰ ਲੂੰ। ਉਹਨੂੰ ਕਹਿੰਦਾ ਵੀ ਮੈਂ ਮਾਲਕ ਆ ਤੇ ਤੂੰ ਨੌਕਰਨੀ ਆ, ਵੀ ਜਿਵੇਂ ਮੈਂ ਕਹਿਣਾ ਉਵੇਂ ਕਰਨਾ ਤੂੰ, ਵੀ ਤੂੰ ਮੈਨੂੰ ਇੰਸਟਰਕਸ਼ਨ ਨਹੀਂ ਦੇਣੀ ਆ ਜਾਂ ਮੈਨੂੰ ਮਨਾ ਨਹੀਂ ਕਰਨਾ। ਉਹ ਕਹਿੰਦੀ ਠੀਕ ਹੈ ਸਾਹਿਬ। ਤੇ ਉਹ ਡਰ ਵੀ ਜਾਂਦੀ ਆ, ਤੇ ਨਾ ਤਾਂ ਉਹ ਦੱਸ ਸਕਦੀ ਆ ਕਿਸੇ ਨੂੰ। ਉਹ ਵਿਚਾਰੀ ਏਦਾਂ ਹੀ 3-4 ਦਿਨ ਕੰਮ ਕਰਦੀ ਰਹਿੰਦੀ ਆ। ਜਦੋਂ ਉਹ ਕੰਮ ਕਰਦੀ ਆ ਤਾਂ ਉਹ ਠੇਕੇਦਾਰ ਰੋਜ਼ ਉੱਥੇ ਬੈਠਾ ਉਹਨੂੰ ਵੇਖਦਾ ਰਹਿੰਦਾ। ਤੇ ਇੱਕ ਦਿਨ ਜਦੋਂ ਉਹ ਉਹਨੂੰ ਚਾਹ ਪਾਣੀ ਫੜਾਉਣ ਆਈ ਤਾਂ ਜਿਹੜਾ ਠੇਕੇਦਾਰ ਸੀ ਉਹਨੇ ਉਸ ਕੁੜੀ ਦੀ ਬਾਂਹ ਫੜ ਲਈ।
ਉਹ ਆਪਣੀ ਬਾਂਹ ਛਡਾਉਣ ਦੀ ਕੋਸ਼ਿਸ਼ ਕਰਦੀ ਆ, ਤਾਂ ਉਹ ਕਹਿੰਦਾ ਵੀ ਤੈਨੂੰ ਮੈਂ ਕਿਹਾ ਸੀ ਨਾ ਵੀ ਮੈਂ ਮਾਲਕ ਆ ਤੇ ਤੂੰ ਨੌਕਰਨੀ ਆ, ਜਿਵੇਂ ਤੈਨੂੰ ਕਿਹਾ ਉਵੇਂ ਤੈਨੂੰ ਕਰਨਾ ਪਊਗਾ, ਤੂੰ ਮੈਨੂੰ ਮਨ੍ਹਾ ਨਹੀਂ ਕਰ ਸਕਦੀ। ਉਹ ਬੋਲਦੀ ਤਾਂ ਕੁਛ ਨਹੀਂ, ਪਰ ਉਹ ਆਪਦਾ ਹੱਥ ਛੁਡਾਉਣ ਦੀ ਕੋਸ਼ਿਸ਼ ਕਰਦੀ ਆ। ਹੁਣ ਇੱਜ਼ਤ ਕਿਹਨੂੰ ਨਹੀਂ ਪਿਆਰੀ ਹੁੰਦੀ? ਉਹ ਕਾਫੀ ਕੋਸ਼ਿਸ਼ ਕਰਦੀ ਆ ਤੇ ਆਪਣਾ ਹੱਥ ਛੁਡਾ ਕੇ ਉੱਥੋਂ ਕਾਹਲੀ ਕਾਹਲੀ ਨਾਲ ਭੱਜ ਆਉਂਦੀ ਆ। ਆ ਕੇ ਉਹ ਆਪਣੇ ਮਾਂ-ਬਾਪ ਕੋਲ ਆ ਜਾਂਦੀ ਆ ਤੇ ਉਹ ਜਿਹੜਾ ਠੇਕੇਦਾਰ ਹੁੰਦਾ, ਉਧਰੋਂ ਉਹਨੂੰ ਐਂ ਹੁੰਦਾ ਵੀ ਕਿਤੇ ਇਹ ਆਪਣੇ ਮਾਂ-ਪਿਓ ਨੂੰ ਨਾ ਦੱਸ ਦੇ। ਉਹ ਵੀ ਪਿੱਛੇ ਆ ਜਾਂਦਾ। ਉਹਨੂੰ ਆ ਕੇ ਕਹਿੰਦਾ, ਰੀਆ, ਵੀ ਅੱਜ ਤੂੰ ਪੂਰਾ ਕੰਮ ਨਹੀਂ ਕਰਕੇ ਆਈ, ਕੀ ਹੋਇਆ ਤੈਨੂੰ? ਉਹਦੇ ਡੈਡੀ ਨੂੰ ਕਹਿੰਦਾ ਵੀ ਤੁਹਾਡੀ ਕੁੜੀ ਤਾਂ ਕੰਮ ਹੀ ਨਹੀਂ ਕਰਦੀ ਪੂਰਾ। ਉਹਦਾ ਡੈਡੀ ਕਹਿੰਦਾ ਵੀ ਨਾ ਪੁੱਤ, ਵੀ ਤੈਨੂੰ ਕਿੰਨਾ ਕੁ ਉੱਥੇ ਕੰਮ ਆ, ਵੀ ਤੂੰ ਕੰਮ ਕਿਉਂ ਨਹੀਂ ਕਰਕੇ ਆਈ ਪੂਰਾ? ਕਹਿੰਦੀ, ਡੈਡੀ, ਮੇਰੀ ਤਬੀਅਤ ਖਰਾਬ ਸੀ, ਇਸ ਲਈ ਮੈਂ ਆ ਗਈ, ਵੀ ਮੈਂ ਸ਼ਾਮ ਨੂੰ ਕਰ ਆਉਂਗੀ ਕੰਮ। ਤੇ ਉਹ ਜਿਹੜਾ ਚਰਨ ਠੇਕੇਦਾਰ ਹੁੰਦਾ, ਉੱਥੇ ਹੀ ਫਿਰਦਾ ਰਹਿੰਦਾ। ਉਹਨੂੰ ਇਹ ਹੁੰਦਾ ਵੀ ਮੈਂ ਨਿਗਾਹ ਰੱਖਾਂ, ਕਿਤੇ ਇਹ ਆਪਦੇ ਮਾਂ-ਪਿਓ ਨੂੰ ਕੁਛ ਦੱਸ ਨਾ ਦੇਵੇ। ਪਰ ਜਿਹੜੀ ਕੁੜੀ ਹੁੰਦੀ ਆ, ਉਹ ਡਰਦੀ ਹੁੰਦੀ ਆ, ਉਹ ਆਪਣੇ ਮਾਂ-ਪਿਓ ਨੂੰ ਕੁਛ ਨਹੀਂ ਦੱਸਦੀ। ਜਦੋਂ ਸ਼ਾਮ ਨੂੰ ਉਹ ਕੰਮ ਕਰਨ ਆਉਂਦੀ ਆ, ਤਾਂ ਉਹ ਫੇਰ ਉਹਦੇ ਪਿੱਛੇ ਆ ਜਾਂਦਾ। ਉਹਨੂੰ ਕਹਿੰਦਾ ਵੀ ਤੂੰ ਮੇਰੇ ਤੋਂ ਬਾਂਹ ਛੁਡਾ ਕੇ ਭੱਜੀ ਸੀ, ਵੀ ਐਂ ਫਿਰ ਤੂੰ ਬਚ ਜਾਏਂਗੀ? ਵੀ ਇੱਕ ਤਾਂ ਮੈਂ ਤੈਨੂੰ ਇੰਨਾ ਸੌਖਾ ਕੰਮ ਦਿੱਤਾ, ਉੱਤੋਂ ਤੂੰ ਮੇਰੀ ਗੱਲ ਨਹੀਂ ਮੰਨਦੀ। ਉਹ ਕਹਿੰਦੀ ਵੀ ਸਾਹਿਬ, ਮੈਂ ਤੁਹਾਡੀ ਹਰ ਇੱਕ ਗੱਲ ਮੰਨ ਲੂੰ, ਪਰ ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਆ, ਵੀ ਮੈਂ ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰਦੀ। ਐਂ ਕਹਿ ਕੇ ਜਦੋਂ ਉਹ ਆਪਣੇ ਤੇਵਰ ਦਿਖਾ ਕੇ ਉੱਥੋਂ ਜਾਣ ਲੱਗਦੀ ਆ, ਤਾਂ ਉਹਦੀ ਬਾਂਹ ਫੇਰ ਫੜ ਲੈਂਦਾ। ਉਹ ਕਹਿੰਦਾ, ਤੇਰੀ ਇੰਨੀ ਔਕਾਤ, ਤੂੰ ਮੈਨੂੰ ਮਨ੍ਹਾ ਕਰੇ? ਉਹ ਕਹਿੰਦੀ, ਦੇਖੋ ਸਾਹਿਬ, ਜਿਹੇ ਜਿਹੀ ਤੁਸੀਂ ਮਜ਼ਦੂਰੀ ਦਿੰਦੇ ਹੋ, ਉਹੇ ਜਿਹਾ ਮੈਂ ਕੰਮ ਕਰਦੀ ਆ। ਜੇ ਕੰਮ 'ਚ ਕੋਈ ਕਮੀ ਆ, ਕੰਮ 'ਚ ਕੋਈ ਗਲਤੀ ਆ, ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ, ਪਰ ਤੁਸੀਂ ਇੱਕ ਵਾਰ ਸੁਣ ਲਓ ਚਾਹੇ ਦੋ ਵਾਰ ਸੁਣ ਲਓ, ਇੱਜ਼ਤ ਦਾ ਸੌਦਾ ਨਹੀਂ ਮੈਂ ਆਪਣੀ ਦਾ ਕਰਦੀ। ਉਹ ਕਹਿੰਦਾ, ਜੇ ਇਹ ਗੱਲ ਬਾਹਰ ਗਈ ਤੇਰੀ ਜ਼ਬਾਨੋਂ ਜਾਂ ਤੂੰ ਆਪਣੇ ਮਾਂ-ਪਿਓ ਨੂੰ ਦੱਸੀ, ਤਾਂ ਮੈਂ ਤੇਰੇ ਮਾਂ-ਪਿਓ ਨੂੰ ਮਾਰ ਦੂੰ। ਉਹ ਕਹਿੰਦੀ ਵੀ ਨਹੀਂ ਦੱਸਦੀ। ਡਰ ਜਾਂਦੀ ਆ ਉਹ, ਪਰ ਉਹ ਨਾ ਅਵੇਸਲੀ ਹੋ ਜਾਂਦੀ ਆ ਵੀ ਹੁਣ ਮੈਂ ਇਹਨੂੰ ਇੱਕ ਵਾਰ ਝਾੜਤਾ, ਵੀ ਹੁਣ ਇਹ ਮੇਰਾ ਖਹਿੜਾ ਛੱਡ ਦੂ। ਤੇ ਉਹ ਇੱਕ ਵਾਰ ਤਾਂ ਚੁੱਪ ਕਰ ਜਾਂਦਾ, ਪਰ ਉਹਨੂੰ ਨਾ ਆਪਣੀ ਐਂ ਲੱਗਦਾ ਵੀ ਮੇਰੀ ਈਗੋ ਹਰਟ ਹੋਈ ਆ। ਉਹ ਇੱਕ ਪਲਾਨ ਸੋਚਦਾ। ਉਹਦੇ ਨਾਲ ਦੇ ਜਿਹੜੇ ਦੂਜੇ ਦੋ ਠੇਕੇਦਾਰ ਹੁੰਦੇ ਆ, ਉਹ ਉਹਨਾਂ ਨੂੰ ਫੋਨ ਤੇ ਬੁਲਾ ਲੈਂਦਾ ਫੋਨ ਕਰਕੇ, ਤੇ ਅਗਲੇ ਦਿਨ ਉਹ ਆ ਜਾਂਦੇ ਆ। ਉਹ ਆਪਣੇ ਆਫਿਸ ਦੇ ਵਿੱਚ ਬੈਠੇ ਹੁੰਦੇ ਆ ਤੇ ਰੀਆ ਕੰਮ ਕਰਨ ਆਉਂਦੀ ਆ। ਉਹਨੂੰ ਬੁਲਾਉਂਦੇ ਆ ਦੋਨੋਂ ਜਾਣੇ। ਉਹ ਕਹਿੰਦੇ ਵੀ ਰੀਆ, ਇੱਧਰ ਆ। ਉਹਨੂੰ ਕਹਿੰਦੇ, ਰੀਆ, ਜਿਹੜਾ ਚਰਨ ਆ ਨਾ, ਇਹ ਵਧੀਆ ਬੰਦਾ ਨਹੀਂ ਹੈਗਾ, ਵੀ ਜੇ ਇਹ ਤੈਨੂੰ ਕੁਛ ਕਹੂਗਾ ਤਾਂ ਤੂੰ ਸਾਨੂੰ ਦੱਸੀਂ, ਵੀ ਇੱਥੇ ਜਿਹੜੀਆਂ ਵੀ ਔਰਤਾਂ ਕੰਮ ਕਰਦੀਆਂ, ਇਹ ਹਰ ਇੱਕ ਨਾਲ ਗਲਤ ਕਰਨ ਦੀ ਕੋਸ਼ਿਸ਼ ਕਰਦਾ, ਵੀ ਤੂੰ ਡਰੀਂ ਨਾ। ਉਹਨਾਂ ਦੇ ਮੂੰਹੋਂ ਇੰਨੀ ਗੱਲ ਸੁਣ ਕੇ ਰੀਆ ਨੂੰ ਥੋੜ੍ਹਾ ਹੌਸਲਾ ਹੋ ਜਾਂਦਾ ਤੇ ਉਹ ਸੋਚਦੀ ਆ ਵੀ ਮੈਂ ਕਿਉਂ ਨਾ ਇਹਨਾਂ ਨੂੰ ਦੱਸ ਦਿਆਂ। ਉਹਨਾਂ ਦੋਨਾਂ ਨੂੰ ਦੱਸ ਦਿੰਦੀ ਆ। ਉਹਨਾਂ ਨੂੰ ਕਹਿੰਦੀ ਵੀ ਹਾਂ, ਮੇਰੇ ਨਾਲ ਇਹਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਿਸੇ ਨੂੰ ਦੱਸਿਆ ਨਹੀਂ ਡਰਦੀ ਨੇ, ਵੀ ਇਹਨੇ ਮੈਨੂੰ ਕਿਹਾ ਵੀ ਤੇਰੇ ਮਾਂ-ਪਿਓ ਨੂੰ ਮਾਰ ਦਿਆਂਗੇ।
ਤੇ ਉਹ ਕਹਿੰਦਾ ਵੀ ਅੱਛਾ, ਇਹਦੀ ਇੰਨੀ ਔਕਾਤ। ਤੇ ਉਹ ਉਹਦੀ ਚਰਨ ਨੂੰ ਬੁਲਾਉਂਦੇ ਆ ਤੇ ਮੌਕੇ ਤੇ ਉਹਦੀ ਲਾਹ ਪਾ ਕਰਦੇ ਆ। ਹੁੰਦਾ ਤਾਂ ਇਹ ਉਹਨਾਂ ਦਾ ਪਲਾਨ ਹੀ ਆ, ਪਰ ਰੀਆ ਇਸ ਗੱਲੋਂ ਟੈਨਸ਼ਨ ਫ੍ਰੀ ਹੋ ਜਾਂਦੀ ਆ। ਉਹ ਮਾਫੀ ਮੰਗ ਲੈਂਦਾ ਰੀਆ ਤੋਂ ਵੀ ਹੁਣ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਤੇ ਰੀਆ ਵੀ ਬਿਲਕੁਲ ਟੈਨਸ਼ਨ ਫ੍ਰੀ ਹੋ ਜਾਂਦੀ ਆ ਵੀ ਹੁਣ ਇਹ ਮੇਰੇ ਨਾਲ ਛੇੜਖਾਨੀ ਨਹੀਂ ਕਰੂਗਾ, ਤੇ ਉਹ ਟੈਨਸ਼ਨ ਫ੍ਰੀ ਹੋ ਕੇ ਕੰਮ ਕਰਦੀ ਆ। 3-4 ਦਿਨਾਂ ਬਾਅਦ ਜਿਹੜਾ ਦੂਜਾ ਠੇਕੇਦਾਰ ਹੁੰਦਾ, ਉਹ ਰੀਆ ਨੂੰ ਬੁਲਾਉਂਦਾ ਆਫਿਸ ਦੇ ਵਿੱਚ, ਰੀਆ ਮੇਰੀ ਗੱਲ ਸੁਣ। ਕਹਿੰਦਾ ਰੀਆ, ਤੇਰੀ ਆਂਟੀ ਆ ਨਾ ਜਿਹੜੀ ਘਰੇ, ਉਹ ਬਿਮਾਰ ਹੋ ਗਈ ਤੇ ਤੂੰ ਕੰਮ ਵਧੀਆ ਕਰਦੀ ਆ, ਮੈਨੂੰ ਤੇਰਾ ਕੰਮ ਪਸੰਦ ਆ, ਵੀ ਤੂੰ ਹਫ਼ਤਾ ਕੁ ਸਾਡੇ ਘਰੇ ਲਾ ਆ, ਵੀ ਮੈਂ ਤਾਂ ਇੱਥੇ ਆ ਜਾਨਾ, ਵੀ ਤੂੰ ਆਪਣੀ ਆਂਟੀ ਦੀ ਦੇਖਭਾਲ ਕਰਨ ਲਈ ਨਾਲੇ ਸਾਡੇ ਘਰ ਦਾ ਕੰਮ ਕਰਦੀ। ਉਹ ਕਹਿੰਦੀ ਕੋਈ ਗੱਲ ਨਹੀਂ ਸਾਹਿਬ, ਵੀ ਮੈਂ ਮਨਾ ਨਹੀਂ ਕਰਦੀ, ਵੀ ਤੁਸੀਂ ਡੈਡੀ ਨੂੰ ਪੁੱਛ ਲਓ ਇੱਕ ਵਾਰ, ਮੇਰੇ ਪਾਪਾ ਨੂੰ ਪੁੱਛ ਲਓ। ਉਹ ਕਹਿੰਦਾ ਵੀ ਠੀਕ ਹੈ। ਉਹ ਉਹਨੂੰ ਲੈ ਕੇ ਉਹਦੇ ਪਾਪਾ ਕੋਲ ਚਲਾ ਜਾਂਦਾ ਤੇ ਉਹ ਮਜ਼ਦੂਰ ਨੂੰ ਕਹਿੰਦਾ ਵੀ ਤੁਹਾਡੀ ਬੇਟੀ ਮੈਨੂੰ ਇੱਕ ਹਫ਼ਤੇ ਲਈ ਚਾਹੀਦੀ ਆ, ਘਰੇ ਲੈ ਕੇ ਜਾਣੀ ਆ, ਵੀ ਮੇਰੀ ਮਿਸਿਜ ਬਿਮਾਰ ਆ, ਵੀ ਉਹਦੀ ਸਾਂਭ ਸੰਭਾਲ ਕਰ ਲੂ। ਉਹਦਾ ਪਿਓ ਕਹਿੰਦਾ ਵੀ ਇਹ ਤਾਂ ਏਡੀ ਛੋਟੀ ਹੈਗੀ, ਵੀ ਇਹਨੂੰ ਹਜੇ ਇੰਨੇ ਕਿੱਥੇ ਸਾਂਭ ਸੰਭਾਈ ਆਉਂਦੀ ਆ, ਵੀ ਕਿੱਥੋਂ ਤੁਹਾਡੇ ਘਰ ਦਾ ਇਹ ਕੰਮ ਕਰ ਦੂ। ਉਹ ਕਹਿੰਦਾ ਵੀ ਨਹੀਂ, ਇਹ ਇੱਥੇ ਵਧੀਆ ਕੰਮ ਕਰਦੀ ਆ, ਮੈਂ ਵੇਖੀ ਆ, ਵੀ ਤੁਸੀਂ ਟੈਨਸ਼ਨ ਨਾ ਕਰੋ, ਕੰਮ ਤਾਂ ਮੇਰੇ ਘਰ ਵਾਲੀ ਕਹਿ ਕੇ ਕਰਵਾ ਲੂ, ਵੀ ਨਾਲੇ ਮੇਰੇ ਘਰ ਵਾਲੀ ਨਾ ਕਾਫੀ ਬਿਮਾਰ ਆ, ਉਹਦਾ ਜੀ ਲੱਗ ਜੂਗਾ, ਵੀ ਚਲ ਉਹਦੀ ਮਾੜੀ ਮੋਟੀ ਸਾਂਭ ਸੰਭਾਲ ਕਰ ਦੂ। ਉਹ ਕਹਿੰਦਾ ਵੀ ਦੇਖ ਲਓ ਸਾਹਿਬ, ਵੀ ਕੱਲ ਨੂੰ ਕੋਈ ਲਾਂਭਾ ਨਾ ਆਵੇ, ਵੀ ਕੋਈ ਰੁੱਲ ਵਿਗੜ ਜੇ ਤੁਹਾਡਾ ਹਨਾ। ਉਹ ਕਹਿੰਦਾ ਵੀ ਨਹੀਂ, ਕੋਈ ਲਾਂਭਾ ਨਹੀਂ ਆਊ। ਤੇ ਰੀਆ ਵੀ ਕਹਿ ਦਿੰਦੀ ਆ, ਕਿਉਂਕਿ ਰੀਆ ਦਿਲ 'ਚ ਇਹ ਸੋਚਦੀ ਆ ਵੀ ਇਹਨੇ ਤਾਂ ਮੇਰੇ ਤੇ ਐਡਾ ਵੱਡਾ ਅਹਿਸਾਨ ਕੀਤਾ, ਚਰਨ ਤੋਂ ਮੈਨੂੰ ਬਚਾਇਆ, ਵੀ ਨਹੀਂ ਚਰਨ ਪਤਾ ਨਹੀਂ ਮੇਰੇ ਨਾਲ ਕੀ ਕਰਦਾ। ਉਹ ਕਹਿੰਦੀ ਵੀ ਨਹੀਂ ਪਾਪਾ, ਮੈਂ ਜਾਊਂਗੀ। ਉਹ ਕਹਿੰਦਾ ਵੀ ਚੱਲ ਠੀਕ ਹੈ ਪੁੱਤ, ਵਗ ਜਾ, ਇੱਕ ਹਫ਼ਤੇ ਦੀ ਤਾਂ ਗੱਲ ਆ। ਉਹ ਉਹਨੂੰ ਗੱਡੀ 'ਚ ਬਿਠਾ ਕੇ ਲੈ ਜਾਂਦਾ। ਲੈ ਕੇ ਜਾਂਦਾ ਤੇ ਹੁਣ ਘਰੇ ਉਹਨੇ ਕਿੱਥੋਂ ਲੈ ਕੇ ਜਾਣੀ ਸੀ, ਕਿਸੇ ਸੁੰਨਸਾਨ ਜਗ੍ਹਾ ਤੇ ਇੱਕ ਘਰ ਬਣਿਆ ਹੁੰਦਾ ਤੇ ਉੱਥੇ ਲੈ ਜਾਂਦਾ ਰਾਤ ਦੇ ਹਨੇਰੇ 'ਚ। ਜਦੋਂ ਉਹ ਜਾ ਕੇ ਦਰਵਾਜ਼ਾ ਖੋਲ੍ਹਦੇ ਆ ਤਾਂ ਜਿਹੜਾ ਚਰਨ ਤੇ ਇੱਕ ਹੋਰ ਠੇਕੇਦਾਰ ਹੁੰਦਾ, ਉਹ ਉੱਥੇ ਪਹਿਲਾਂ ਤੋਂ ਹੀ ਮੌਜੂਦ ਹੁੰਦੇ ਆ। ਉਹ ਸ਼ਰਾਬ ਪੀ ਰਹੇ ਹੁੰਦੇ ਆ ਤੇ ਘਰ ਦੇ ਵਿੱਚ ਚੁੱਪ ਚਾਂ ਹੁੰਦੀ ਆ। ਉਹ ਆਸੇ-ਪਾਸੇ ਵੇਖਦੀ ਆ ਤਾਂ ਉਹ ਸਮਝ ਜਾਂਦੀ ਆ ਵੀ ਇਸ ਘਰ 'ਚ ਤਾਂ ਕੋਈ ਵੀ ਨਹੀਂ। ਜਦੋਂ ਉਹਦੀ ਨਿਗਾਹ ਚਰਨ ਹੋਰਿਆਂ ਤੇ ਪੈਂਦੀ ਆ ਤਾਂ ਉਹ ਪੱਕਾ ਹੀ ਸਮਝ ਜਾਂਦੀ ਆ ਵੀ ਹੁਣ ਮੇਰੇ ਨਾਲ ਕੁਝ ਗਲਤ ਹੋਊ। ਉਹ ਇੱਕਦਮ ਪਿੱਛੇ ਭੱਜਣ ਲੱਗਦੀ ਆ ਜਦੋਂ, ਤਾਂ ਜਿਹੜਾ ਉਹ ਠੇਕੇਦਾਰ ਹੁੰਦਾ ਉਹਦੀ ਬਾਂਹ ਫੜ ਲੈਂਦਾ। ਉਹਨੂੰ ਕਹਿੰਦਾ ਵੀ ਹੁਣ ਜੇ ਤੈਨੂੰ ਪਤਾ ਲੱਗ ਹੀ ਗਿਆ ਤਾਂ ਮੈਂ ਤੈਨੂੰ ਦੱਸ ਦਿਆਂ ਵੀ ਕੋਈ ਮੇਰੀ ਪਤਨੀ ਦੀ ਦੇਖਭਾਲ ਨਹੀਂ ਕਰਨੀ, ਵੀ ਤੈਨੂੰ ਚਰਨ ਦੀ ਸ਼ਿਕਾਇਤ ਕਰਨ ਦੀ ਇਹੀ ਸਜ਼ਾ ਮਿਲੂ ਤੇ ਵੀ ਤੈਨੂੰ ਸਾਡੇ ਨਾਲ ਰਹਿਣਾ ਪਊ ਇੱਕ ਹਫ਼ਤਾ। ਉਹ ਕਹਿੰਦੀ ਵੀ ਦੇਖੋ ਸਾਹਿਬ, ਇਹ ਗੱਲ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਤੇ ਹੁਣ ਵੀ ਕਹਿਣੀ ਆ ਵੀ ਮੈਂ ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰਨਾ। ਉਹ ਉਹਦੇ ਥੱਪੜ ਮਾਰ ਕੇ ਉਹਨੂੰ ਅੰਦਰ ਕਮਰੇ 'ਚ ਬੰਦ ਕਰ ਦਿੰਦਾ ਤੇ ਆਪ ਉਹ ਸ਼ਰਾਬ ਪੀਣ ਲੱਗ ਜਾਂਦੇ ਆ। ਉਸ ਤੋਂ ਬਾਅਦ ਉਹ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਹ ਨਾ ਤਕੜੀ ਹੁੰਦੀ ਆ ਥੋੜੀ ਜੀ। ਉਹ ਜਦੋਂ ਵੀ ਉਹਦੇ ਨੇੜੇ ਆਉਣ ਦੀ ਕੋਈ ਕੋਸ਼ਿਸ਼ ਕਰਦਾ ਉਹਨਾਂ ਤਿੰਨਾਂ ਚੋਂ, ਤਾਂ ਉਹ ਉਹਨਾਂ ਦੇ ਹੱਥ ਨਹੀਂ ਆਉਂਦੀ। ਫਿਰ ਉਹ ਸੋਚਦੇ ਆ ਵੀ ਇਹ ਇਕੱਲੇ ਤੋਂ ਨਹੀਂ ਠੀਕ ਆਉਣੀ, ਤੇ ਉਹ ਨਾ ਤਿੰਨੇ ਰਲ ਕੇ ਉਹਦੀ ਇੱਜ਼ਤ ਨੂੰ ਹੱਥ ਪਾਉਣ ਲੱਗਦੇ ਆ ਜਦੋਂ, ਤਾਂ ਉਹਦੇ ਇੱਕ ਗੱਲ ਯਾਦ ਆ ਜਾਂਦੀ ਆ ਕੁੜੀ ਦੇ ਵੀ ਜਿਹੜਾ ਉਹਦਾ ਝੋਲਾ ਸੀ ਜਿਹਦੇ 'ਚ ਉਹ ਕੱਪੜੇ ਪਾ ਕੇ ਲੈ ਕੇ ਆਈ ਸੀ, ਉਹ 'ਚ ਨਾ ਇੱਕ ਦਾਤੀ ਸੀ। ਮਜ਼ਦੂਰਾਂ ਕੋਲ ਦਾਤੀ ਹੁੰਦੀ ਹੁੰਦੀ ਆ, ਦਾਤਰ ਜਿਹਾ ਸੀ, ਦਾਤਰ ਟਾਈਪ। ਤੇ ਉਹ ਨਾ ਪਿੱਛੇ ਹਟਦੀ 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 ਆਪਣੇ ਝੋਲੇ ਕੋਲ ਚਲੀ ਜਾਂਦੀ ਆ ਤੇ ਜਦੋਂ ਉਹ ਉਹਦੇ ਕੋਲ ਆਉਣ ਦੀ ਕੋਸ਼ਿਸ਼ ਕਰਦੇ ਆ ਤੇ ਉਹ ਇੱਕਦਮ ਝੋਲੇ ਦੇ ਵਿੱਚੋਂ ਦਾਤੀ ਕੱਢ ਲੈਂਦੀ ਆ ਤੇ ਦਾਤੀ ਲੈ ਕੇ ਖੜ ਜਾਂਦੀ ਆ। ਉਹਨੂੰ ਹੁਣ ਪਤਾ ਸੀ ਵੀ ਜੇ ਮੈਂ ਇਹਨਾਂ ਦੇ ਮਾਰੀ ਤੇ ਵੱਜ ਜੂ ਤੇ ਮੈਨੂੰ ਕਿੱਥੇ ਛੱਡਣਾ ਇਹਨਾਂ ਨੇ। ਉਹ ਆਪਦੇ ਗਲ ਤੇ ਰੱਖ ਲੈਂਦੀ ਆ। ਉਹ ਕਹਿੰਦੀ ਵੀ ਜੇ ਤੁਸੀਂ ਮੇਰੇ ਨਾਲ ਕੁਝ ਵੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਪਣੀ ਜਾਨ ਦੇ ਲੂੰ ਇੱਥੇ ਹੀ, ਮੈਂ ਆਪਣਾ ਗਲ ਵੱਢ ਲੂੰ। ਤੇ ਉਹ ਇੱਕ ਵਾਰ ਡਰ ਜਾਂਦੇ ਆ, ਦਾਰੂ ਦੇ ਨਸ਼ੇ 'ਚ ਹੁੰਦੇ ਆ ਤੇ ਉਹਨੂੰ ਉਦਾਂ ਹੀ ਕਮਰੇ 'ਚ ਬੰਦ ਕਰਕੇ ਆਪ ਬਾਹਰ ਨਿਕਲ ਜਾਂਦੇ ਆ। ਫਿਰ ਉਹ ਬੈਠੇ ਸੋਚਦੇ ਆ ਵੀ ਐਂ ਤਾਂ ਇਹ ਠੀਕ ਨਹੀਂ ਆਉਂਦੀ, ਵੀ ਆਪਾਂ ਹਰੇਕ ਹੱਥ ਕੰਡਾ ਅਪਣਾ ਕੇ ਦੇਖ ਲਿਆ। ਤੇ ਉਹ ਕਹਿੰਦੇ ਆਪਾਂ ਸੋਚਦੇ ਆ ਕੁਛ, ਬੈਠੇ ਰਹਿੰਦੇ ਆ। ਸੋਚਣ ਤੋਂ ਬਾਅਦ ਉੱਥੋਂ ਦੋ ਜਣੇ ਚਲੇ ਜਾਂਦੇ ਆ, ਚਰਨ ਤੇ ਇੱਕ ਠੇਕੇਦਾਰ ਹੋਰ। ਜਿਹੜਾ ਤੀਸਰਾ ਹੁੰਦਾ, ਜਿਹੜਾ ਆਪਣੀ ਪਤਨੀ ਦੀ ਦੇਖਭਾਲ ਕਰਨ ਨੂੰ ਕਹਿ ਕੇ ਲਿਆਇਆ ਹੁੰਦਾ, ਉਹ ਰਹਿ ਜਾਂਦਾ। ਜਦੋਂ ਉਹ ਰਹਿ ਜਾਂਦਾ, ਉਹ ਚਲੇ ਜਾਂਦੇ ਆ ਤੇ ਉਹ ਕੁੜੀ ਨੂੰ ਵੀ ਪਤਾ ਲੱਗ ਜਾਂਦਾ ਵੀ ਉਹ ਚਲੇ ਗਏ। ਕੁੜੀ ਉੱਥੋਂ ਚੋਰੀਓਂ ਭੱਜਣ ਦੀ ਕੋਸ਼ਿਸ਼ ਕਰਦੀ ਆ ਤੇ ਉਹ ਜਿਹੜਾ ਤੀਸਰਾ ਠੇਕੇਦਾਰ ਹੁੰਦਾ, ਉਹ ਉਹਦੀ ਬਾਂਹ ਫੜ ਲੈਂਦਾ। ਉਹਨੂੰ ਕਹਿੰਦਾ ਵੀ ਤੈਨੂੰ ਪਤਾ ਵੀ ਤੂੰ ਇੱਥੋਂ ਨਿਕਲ ਕੇ ਕਿਤੇ ਨਹੀਂ ਜਾ ਸਕਦੀ, ਇੱਥੇ ਇੰਨਾ ਖਤਰਾ ਵੀ ਜੇ ਤੂੰ ਬਾਹਰ ਨਿਕਲੇਂਗੀ ਤਾਂ ਤੈਨੂੰ ਕੋਈ ਵੀ ਇੱਥੋਂ ਚੱਕ ਕੇ ਲਿਜਾ ਸਕਦਾ। ਕਹਿੰਦਾ ਵੀ ਹੁਣ ਤਾਂ ਤੂੰ ਸਾਡੇ ਚੁੰਗਲ 'ਚ ਫਸ ਗਈ, ਹੁਣ ਤਾਂ ਤੈਨੂੰ ਉਹੀ ਕਰਨਾ ਪਊ ਜਿਹੜਾ ਕੁਛ ਅਸੀਂ ਕਹਾਂਗੇ। ਉਹ ਕਹਿੰਦੀ ਵੀ ਪਲੀਜ਼ ਮੈਨੂੰ ਛੱਡ ਦਿਓ, ਵੀ ਮੇਰੇ ਤੋਂ ਕੰਮ ਜਿੰਨਾ ਮਰਜ਼ੀ ਕਰਵਾ ਲਓ, ਬੇਸ਼ੱਕ ਮੈਨੂੰ ਪੈਸੇ ਵੀ ਨਾ ਦਿਓ, ਪਰ ਮੇਰਾ ਵਾਸਤਾ ਤੁਹਾਨੂੰ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਮੈਂ ਤੁਹਾਡੀਆਂ ਧੀਆਂ ਵਰਗੀ ਹਾਂ, ਵੀ ਮੇਰੀ ਇੱਜ਼ਤ ਨਾਲ ਖਿਲਵਾੜ ਨਾ ਕਰੋ, ਵੀ ਮੈਂ ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰਦੀ। ਉਹ ਕਹਿੰਦਾ ਵੀ ਦੇਖ, ਅਸੀਂ ਅੱਜ ਤੱਕ ਜਿਸ ਕਿਸੇ ਤੇ ਵੀ ਨਿਗਾਹ ਰੱਖੀ ਹੈ, ਇਹ ਹੋ ਨਹੀਂ ਸਕਿਆ ਵੀ ਸਾਨੂੰ ਅਗਲਾ ਮਨਾ ਕਰ ਦੇ, ਵੀ ਤੇਰੀ ਈਗੋ ਅਸੀਂ ਭੰਨਣੀ ਆ। ਹੁਣ ਤੂੰ ਚਾਹੇ ਪਿਆਰ ਨਾਲ ਠੀਕ ਆ ਜਾ, ਨਹੀਂ ਫਿਰ ਸਾਨੂੰ ਜ਼ਬਰਦਸਤੀ ਵੀ ਕਰਨੀ ਆਉਂਦੀ ਆ। ਉਹ ਕਹਿੰਦੀ ਵੀ ਚੱਲ ਠੀਕ ਹੈ, ਵੀ ਮੈਂ ਤੁਹਾਡੀ ਹਰ ਇੱਕ ਗੱਲ ਮੰਨ ਲੂੰ, ਪਰ ਤੁਸੀਂ ਮੈਨੂੰ ਮੇਰੇ ਮਾਂ-ਪਿਓ ਕੋਲ ਛੱਡ ਆਇਓ। ਉਹ ਕਹਿੰਦਾ ਠੀਕ ਹੈ, ਕੱਲ ਨੂੰ ਅਸੀਂ ਤੈਨੂੰ ਤੇਰੇ ਮਾਂ-ਪਿਓ ਕੋਲ ਛੱਡ ਆਵਾਂਗੇ, ਪਰ ਤੂੰ ਸਾਡੀ ਗੱਲ ਮੰਨ ਲਾ। ਇਹ ਗੱਲਾਂ ਕਰਦੇ ਕਰਦੇ ਉਹ ਕਹਿੰਦੀ ਵੀ ਮੈਨੂੰ ਇੱਕ ਵਾਰ ਮੇਰੇ ਮੰਮੀ ਪਾਪਾ ਕੋਲ ਲੈ ਜਾਓ, ਵੀ ਉਸ ਤੋਂ ਬਾਅਦ ਮੈਂ ਤੁਹਾਡੀ ਹਰੇਕ ਗੱਲ ਮੰਨੂ। ਉਹ ਕਹਿੰਦਾ ਵੀ ਚੱਲ ਤੂੰ ਠੀਕ ਹੈ, ਮੈਂ ਤੈਨੂੰ ਲੈ ਜਾਨਾ ਹੁਣੀ। ਉਧਰੋਂ ਜਿਹੜਾ ਚਰਨ ਹੁੰਦਾ ਤੇ ਦੂਸਰਾ ਠੇਕੇਦਾਰ ਹੁੰਦਾ, ਉਹ ਉਧਰ ਗਏ ਹੁੰਦੇ ਆ ਜਿੱਥੇ ਕੰਮ ਚੱਲ ਰਿਹਾ ਹੁੰਦਾ। ਜਦੋਂ ਉਹ ਤੀਸਰਾ ਠੇਕੇਦਾਰ ਉਹ ਕੁੜੀ ਨੂੰ ਲੈ ਕੇ ਜਾਣ ਲੱਗਦਾ ਤੇ ਚਰਨ ਹੋਰੇ ਆ ਕੇ ਕਹਿੰਦੇ ਆ ਵੀ ਤੇਰੇ ਪਿਓ ਦਾ ਐਕਸੀਡੈਂਟ ਹੋ ਗਿਆ ਤੇ ਉਹ ਹਸਪੀਟਲ 'ਚ ਦਾਖਲ ਆ। ਤੇ ਤੀਸਰਾ ਠੇਕੇਦਾਰ ਹੁੰਦਾ ਜਿਹੜਾ ਕੋਲ, ਉਹ ਕਹਿੰਦਾ ਵੀ ਤੂੰ ਦੇਖ ਲਿਆ ਸਾਨੂੰ ਮਨਾ ਕਰਨ ਦਾ ਅੰਜਾਮ, ਵੀ ਹਜੇ ਤਾਂ ਤੇਰੇ ਪਿਓ ਦੇ ਸਿਰਫ ਸੱਟ ਹੀ ਵੱਜੀ ਆ, ਵੀ ਜੇ ਤੂੰ ਸਾਨੂੰ ਮਨਾ ਕਰੇਂਗੀ ਤਾਂ ਉਹਨਾਂ ਦੀ ਜਾਨ ਵੀ ਜਾ ਸਕਦੀ ਆ, ਨਾਲ ਤੇਰੀ ਮਾਂ ਦੀ ਵੀ। ਉਹ ਕਹਿੰਦੀ ਵੀ ਮੈਨੂੰ ਕੁਛ ਮਰਜ਼ੀ ਕਰ ਲਓ, ਪਰ ਮੇਰੇ ਮਾਂ ਪਿਓ ਨੂੰ ਕੁਛ ਨਾ ਕਰੋ। ਉਹ ਵਾਸਤੇ ਪਾਉਣ ਲੱਗ ਜਾਂਦੀ ਆ। ਉਹ ਕਹਿੰਦਾ ਵੀ ਫਿਰ ਤੁਹਾਨੂੰ ਮੇਰੀ ਗੱਲ ਮੰਨਣੀ ਪਊਗੀ। ਉਹ ਕਹਿੰਦੀ ਠੀਕ ਆ, ਵੀ ਇੱਕ ਵਾਰ ਮੈਨੂੰ ਮੇਰੇ ਪਿਓ ਕੋਲ ਲੈ ਜਾਓ, ਉਸ ਤੋਂ ਬਾਅਦ ਮੈਂ ਤੁਹਾਡੀ ਹਰ ਗੱਲ ਮੰਨੂ। ਚਲੋ ਉਹਨੂੰ ਲੈ ਕੇ ਤੁਰ ਜਾਂਦੇ ਹੈਗੇ। ਸਵੇਰ ਹੁੰਦੀ ਨੂੰ ਉਹਨੂੰ ਉੱਥੇ ਲੈ ਕੇ ਪਹੁੰਚ ਜਾਂਦੇ ਆ ਜਿੱਥੇ।
ਉਹਦੇ ਕਹਿਣ ਤੇ ਉੱਥੋਂ ਲੈ ਜਾਂਦੇ ਆ, ਲੈ ਕੇ ਉਹਦੇ ਪਿਓ ਕੋਲ ਲੈ ਜਾਂਦੇ ਆ ਜਿੱਥੇ ਉਹ ਹਸਪਤਾਲ ਦੇ ਵਿੱਚ ਹੁੰਦਾ। ਤੇ ਉਹਦਾ ਪਿਓ ਜ਼ਿਆਦਾ ਸੱਟ ਨਹੀਂ ਲੱਗੀ ਹੁੰਦੀ, ਘੱਟ ਲੱਗੀ ਹੁੰਦੀ ਆ। ਉਹ ਆਪਣੇ ਪਿਓ ਨੂੰ ਵੇਖ ਕੇ ਥੋੜ੍ਹੀ ਨਿਸ਼ਚਿੰਤ ਹੋ ਜਾਂਦੀ ਆ। ਤੇ ਦੂਸਰੇ ਦਿਨ ਉਹ ਆਪਣੇ ਕੰਮ ਤੇ ਉੱਥੇ ਆ ਜਾਂਦੀ ਆ ਜਿੱਥੇ ਸੜਕ ਦਾ ਕੰਮ ਚੱਲ ਰਿਹਾ ਸੀ। ਉੱਥੇ ਜਾ ਕੇ ਜਦੋਂ ਉਹ ਜਾਂਦੀ ਆ, ਰਸੋਈ ਦੇ ਵਿੱਚ ਕੰਮ ਕਰਨ ਜਾਂਦੀ ਆ ਉਸ ਘਰ ਦੇ ਵਿੱਚ, ਤੇ ਉਹ ਰੋ ਰਹੀ ਹੁੰਦੀ ਆ ਬਹੁਤ। ਰੋਂਦੀ ਰੋਂਦੀ ਨਾ ਉਹ ਇੱਕ ਰੱਸੀ ਲੈ ਕੇ ਕਮਰੇ 'ਚ ਚਲੀ ਜਾਂਦੀ ਆ। ਇੱਕ ਆਫਿਸ ਦੇ ਨਾਲ ਇੱਕ ਰੈਸਟ ਰੂਮ ਬਣਿਆ ਹੋਇਆ ਸੀ। ਤੇ ਜਦੋਂ ਉਹ ਅੰਦਰ ਜਾਂਦੀ ਆ ਤਾਂ ਉਹਨੂੰ ਨਾ ਕੋਈ ਔਰਤ ਵੇਖ ਲੈਂਦੀ ਆ। ਤੇ ਉਹ ਔਰਤ ਭੱਜ ਕੇ ਆ ਕੇ ਦਰਵਾਜ਼ਾ ਖੜਕਾਉਂਦੀ ਆ ਤੇ ਉਹ ਕਹਿੰਦੀ ਵੀ ਕੌਣ ਹੈ? ਕਹਿੰਦੀ ਵੀ ਇੱਕ ਮਿੰਟ ਮੈਨੂੰ ਦਰਵਾਜ਼ਾ ਖੋਲ੍ਹ ਦੇ, ਮੈਂ ਤੈਨੂੰ ਦਰਵਾਜ਼ਾ ਖੋਲ੍ਹਣ ਤੋਂ ਬਾਅਦ ਦੱਸਦੀ ਆ ਮੈਂ ਕੌਣ ਆ। ਚਲੋ ਦਰਵਾਜ਼ਾ ਖੋਲ੍ਹ ਦਿੰਦੀ ਆ ਤੇ ਉਹਨੂੰ ਕਹਿੰਦੀ ਵੀ ਜਿਹੜਾ ਕੰਮ ਤੂੰ ਕਰਨ ਲੱਗੀ ਆ ਨਾ, ਇਹ ਕੰਮ ਮੈਂ ਵੀ ਕਰਨ ਲੱਗੀ ਸੀ, ਪਰ ਤੂੰ ਇਹ ਕੰਮ ਨਾ ਕਰ। ਕਹਿੰਦੀ ਮੈਨੂੰ ਪਤਾ, ਮੈਂ ਕਹਿੰਦੀ ਇੱਥੇ ਕੰਮ ਕਰਦੀ ਸੀ ਪਹਿਲਾਂ, ਇੱਥੇ ਹੀ ਇਹਨਾਂ ਦਾ ਖਾਣਾ ਪਾਣੀ ਬਣਾਉਂਦੀ ਸੀ। ਜਿਹੜੇ ਚਰਨ ਹੋਰੇ ਤਿੰਨੋਂ ਕਹਿੰਦੀ ਬਹੁਤ ਘਟੀਆ ਇਨਸਾਨ ਨੇ, ਮੇਰੀ ਵੀ ਕਹਿੰਦੀ ਇੱਜ਼ਤ ਦਾ ਸੌਦਾ ਕੀਤਾ ਸੀ ਉਹਨਾਂ ਨੇ। ਕਹਿੰਦੀ ਮੇਰੀ ਇੱਜ਼ਤ ਉਹਨਾਂ ਨੇ ਤਾਰ-ਤਾਰ ਕੀਤੀ ਸੀ, ਉਹ ਹਰੇਕ ਮਜਬੂਰ ਔਰਤ ਦਾ ਫਾਇਦਾ ਉਠਾਉਂਦੇ ਨੇ। ਕਹਿੰਦੀ ਨਹੀਂ ਫਿਰ ਉਹ ਤੈਨੂੰ ਤੇਰੇ ਮਾਂ ਪਿਓ ਨੂੰ ਮਾਰਨ ਦੀਆਂ ਧਮਕੀਆਂ ਦੇਣਗੇ। ਉਹ ਕਹਿੰਦੀ ਵੀ ਹਾਂ, ਮੇਰੇ ਪਿਓ ਦੇ ਇਹਨਾਂ ਨੇ ਸੱਟ ਵੀ ਮਰਵਾਈ ਆ, ਵੀ ਮੇਰੇ ਨਾਲ ਐਂ ਕੀਤੀ ਆ, ਵੀ ਮੈਂ ਮਰਨਾ ਮਨਜ਼ੂਰ ਆ ਪਰ ਮੈਂ ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰੂੰ। ਉਹ ਕਹਿੰਦੀ ਵੀ ਬਹੁਤ ਲੋਕਾਂ ਦੀ ਇਹਨਾਂ ਨੇ ਇੱਜ਼ਤ ਲੁੱਟੀ ਆ, ਮੇਰੀ ਵੀ ਲੁੱਟੀ ਆ। ਕਹਿੰਦੀ ਉਦੋਂ ਮੈਂ ਡਰਦੀ ਚੁੱਪ ਕਰ ਗਈ, ਪਰ ਕਹਿੰਦੀ ਜੇ ਇਹਨਾਂ ਨੂੰ ਨਾ ਰੋਕਿਆ ਤਾਂ ਕਹਿੰਦੀ ਇਹਨਾਂ ਦੇ ਹੌਸਲੇ ਵੱਧਦੇ ਰਹਿਣਗੇ, ਤੂੰ ਚੱਲ ਮੇਰੇ ਨਾਲ। ਉਹ ਕਹਿੰਦੀ ਵੀ ਕਿੱਥੇ ਲੈ ਕੇ ਚੱਲੀ ਆ? ਕਹਿੰਦੀ ਬਸ ਤੂੰ ਆ ਜਾ। ਉਹਦੀ ਰੀਆ ਦੀ ਬਾਂਹ ਫੜਦੀ ਆ ਤੇ ਉੱਥੇ ਨੇੜੇ ਕਿਤੇ ਥਾਣਾ ਹੁੰਦਾ ਤੇ ਥਾਣੇ 'ਚ ਲੈ ਜਾਂਦੀ ਆ। ਥਾਣੇ 'ਚ ਜਾ ਕੇ ਉਹ ਤਿੰਨੋਂ ਠੇਕੇਦਾਰਾਂ ਦੇ ਵਿਰੁੱਧ ਸ਼ਿਕਾਇਤ ਦਰਜ ਕਰਵਾਉਂਦੀ ਆ। ਉਹ ਕੁੜੀ ਦੱਸਦੀ ਆ ਵੀ ਉਹਨਾਂ ਨੇ ਮੇਰੇ ਨਾਲ ਛੇੜਛਾੜ ਕੀਤੀ ਤੇ ਮੈਨੂੰ ਅਗਵਾ ਵੀ ਕੀਤਾ, ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ ਮੇਰੇ ਪਿਓ ਦਾ ਐਕਸੀਡੈਂਟ ਕਰਵਾਇਆ। ਤੇ ਜਿਹੜੀ ਉਹ ਕੁੜੀ ਦੂਸਰੀ ਔਰਤ ਹੁੰਦੀ ਆ, ਉਹ ਵੀ ਆਪਦੇ ਬਿਆਨ ਦਿੰਦੀ ਆ ਵੀ ਇਹਨਾਂ ਨੇ ਲਗਾਤਾਰ 2 ਸਾਲ ਮੇਰਾ ਸ਼ੋਸ਼ਣ ਕੀਤਾ, ਵੀ ਇਹ ਇਦਾਂ ਹੀ ਕਰਦੇ ਆ, ਜਦੋਂ ਵੀ ਕੋਈ ਔਰਤ ਆ ਕੇ ਕੰਮ ਕਰਦੀ ਆ ਤਾਂ ਉਹਦਾ ਇਹ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਆ। ਪੁਲਿਸ ਆ ਜਿਹੜੀ ਤੁਰੰਤ ਹਰਕਤ ਦੇ ਵਿੱਚ ਆ ਜਾਂਦੀ ਆ ਤੇ ਜਿੱਥੇ ਕੰਮ ਚੱਲ ਰਿਹਾ ਹੁੰਦਾ ਉੱਥੇ ਹੀ ਹੁੰਦੇ ਉਹ ਤਿੰਨੋਂ ਠੇਕੇਦਾਰ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੀ ਆ। ਜਿਹੜੇ ਨੇ ਟਰੈਕਟਰ ਮਾਰਿਆ ਸੀ ਉਹਦੇ ਪਿਓ ਦੇ ਵਿੱਚ, ਉਹਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਤੇ ਕੁੜੀ ਦੇ ਤੇ ਉਸ ਔਰਤ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਤੇ ਕੇਸ ਦਰਜ ਹੁੰਦਾ। ਫਾਸਟ ਟਰੈਕ ਅਦਾਲਤ ਦੇ ਵਿੱਚ ਕੇਸ ਚੱਲਦਾ ਤੇ ਉਹਨਾਂ ਨੂੰ ਉਮਰ ਕੈਦ ਦੀ ਤਿੰਨਾਂ ਨੂੰ ਸਜ਼ਾ ਹੋ ਜਾਂਦੀ ਆ। ਤੇ ਜਿਹੜਾ ਟਰੈਕਟਰ ਵਾਲਾ ਹੁੰਦਾ ਉਹਨੂੰ ਵੀ 4 ਸਾਲ ਦੀ ਸਜ਼ਾ ਤੇ ਕੁਛ ਜੁਰਮਾਨਾ ਹੋ ਜਾਂਦਾ। ਇੱਕ ਕੁੜੀ ਦੀ ਬਹਾਦਰੀ ਨੇ ਉਹਨਾਂ ਤਿੰਨੇ ਠੇਕੇਦਾਰਾਂ ਨੂੰ ਇਸ ਤਰ੍ਹਾਂ ਸਬਕ ਸਿਖਾਇਆ। ਔਰਤਾਂ ਨੂੰ ਕਦੇ ਵੀ ਆਪਣੇ ਆਪ ਨੂੰ ਨਰਮ ਨਹੀਂ ਸਮਝਣਾ ਚਾਹੀਦਾ। ਜਿੱਥੇ ਕਠੋਰ ਹੋਣ ਦੀ ਲੋੜ ਪਵੇ ਉੱਥੇ ਕਠੋਰ ਹੋਣਾ ਚਾਹੀਦਾ। ਜੇ ਕੋਈ ਤੁਹਾਡੀ ਇੱਜ਼ਤ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਖਿਲਾਫ ਲੜੋ, ਚਾਹੇ ਉਹ ਕਿੰਨਾ ਵੀ ਤਕੜਾ ਕਿਉਂ ਨਾ ਹੋਵੇ। ਕਦੇ ਵੀ ਆਪਣੀ ਇੱਜ਼ਤ ਦਾ ਸੌਦਾ ਨਾ ਕਰੋ, ਖਾਸ ਕਰਕੇ ਉੱਥੇ ਜਿੱਥੇ ਕੋਈ ਤੁਹਾਨੂੰ ਦਬਾ ਕੇ ਤੁਹਾਡੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰੇ। ਹਮੇਸ਼ਾ ਇੱਕ ਜਾਗਰੂਕ ਔਰਤ ਬਣੋ, ਇੱਕ ਬਹਾਦਰ ਔਰਤ ਬਣੋ।
ਮੈਨੂੰ ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ Subscribe ਕਰਨਾ ਬਿਲਕੁਲ ਨਹੀਂ ਭੁੱਲਣਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।